ਆਓ, ਆਓ, ਇੱਧਰ ਆਓ।
ਸਰ, ਇੱਧਰ।
ਸ਼ੁਰੂ ਕਰੀਏ ਜੀ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ zero tolerance policy against drugs, ਉਹਦੇ ਵਿੱਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਸਾਨੂੰ। ਟਰਾਂਸ ਬਾਰਡਰ ਇੱਕ ਡਰੱਗ ਕਾਰਟਲ ਬਸਟ ਕੀਤਾ। 5 ਕਿਲੋ ਹੀਰੋਇਨ ਤੇ 100 ਗ੍ਰਾਮ, 5 ਕਿਲੋ 100 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਇੱਕ ਫੋਰਚੂਨਰ ਕਾਰ ਹੈ ਔਰ ਇੱਕ ਦੋਸ਼ੀ ਇਹ 'ਚ ਗ੍ਰਿਫਤਾਰ ਕੀਤਾ ਗਿਆ ਅਜੇ ਤੱਕ, ਜਿਹਦਾ ਨਾਮ ਹੈਗਾ ਗੁਰਵੀਰ ਸਿੰਘ ਏਲੀਅਸ ਗੋਰਾ, ਸਨ ਆਫ ਬਲਵਿੰਦਰ ਸਿੰਘ। ਇਹ ਰਹਿਣ ਵਾਲਾ ਹੈਗਾ ਬਸਤੀ ਮੁਹੰਮਦ ਸ਼ਾਹ ਵਾਲੀ, PS Mamdot, district Firozpur ਦਾ। ਔਰ ਇਹਨੂੰ ਜਿਹੜਾ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹ ਅੰਮ੍ਰਿਤਸਰ ਸੈਕਟਰ ਦੇ ਵਿੱਚੋਂ, ਰੂਰਲ ਦੇ ਏਰੀਏ ਦੇ ਵਿੱਚੋਂ ਕਨਸਾਈਨਮੈਂਟ ਚੁੱਕਣ ਆਇਆ ਹੋਇਆ ਸੀਗਾ, ਉੱਥੋਂ ਲੈ ਕੇ ਵਾਪਸ ਇੱਧਰ ਨੂੰ ਆ ਰਿਹਾ ਸੀ। ਤਾਂ ਸਾਡੀ ਜਿਹੜੀ ਪਾਰਟੀ ਹੈ, ਜਿਹਦੇ ਸੁਪਰਵਿਜ਼ਨ DCP ਆਪਣੇ ਆਲਮ ਵਿਜੇ ਜੀ, ACP Kuldeep ਜੀ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਉਹਨਾਂ ਦੀ ਟੀਮ ਵੱਲੋਂ ਕੀਤੀ ਗਈ ਹੈ ਅਰੈਸਟ ਇਹਦੀ। ਕੈਂਟ ਥਾਣੇ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਹੈ। ਜੇ ਇਹਦੇ ਬੇਸਿਕ ਬੈਕਗ੍ਰਾਉਂਡ ਵੱਲ ਧਿਆਨ ਦਈਏ ਤਾਂ ਗੁਰਵੀਰ ਜਿਹੜਾ ਹੈ, ਇਹ ਬਤੌਰ ਕੰਟਰੈਕਟ ਡਰਾਈਵਰ ਲੱਗਿਆ ਹੋਇਆ ਸਿਵਲ ਸਰਜਨ ਆਫਿਸ ਫਿਰੋਜ਼ਪੁਰ ਦੇ ਵਿੱਚ, 2021 ਤੋਂ ਉੱਥੇ ਕੰਮ ਕਰ ਰਿਹਾ। 32 ਸਾਲ ਉਮਰ ਹੈ, 12ਵੀਂ ਪਾਸ ਹੈ ਔਰ ਆਪਣੇ ਇੱਕ ਸਾਥੀ ਨਾਲ ਰਲ ਕੇ ਕੰਮ ਕਰ ਰਿਹਾ ਤਕਰੀਬਨ 3 ਕੁ ਮਹੀਨੇ ਤੋਂ, ਜੋ ਪਤਾ ਲੱਗਿਆ ਮੁੱਢਲੀ ਪੁੱਛਗਿੱਛ। ਸਾਥੀ ਦਾ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਉਹਨੂੰ ਅਸੀਂ ਅਰੈਸਟ ਕੀਤਾ ਜਾਊਗਾ ਜਦੋਂ ਵੀ ਉਹ ਮਤਲਬ ਪੁਲਿਸ ਦੇ ਧਿਆਨ ਚ ਆਉਂਦਾ ਹੈ। ਇਹਦੇ 'ਚ ਬੇਸਿਕ ਇਹੀ ਗੱਲ ਆਈ ਹੈ ਕਿ ਉਹੀ ਜਿਹੜਾ ਐਂਗਲ ਹੈ, ਹਾਲਾਂਕਿ ਫਿਰੋਜ਼ਪੁਰ ਜਿਹੜਾ ਮਮਦੋਟ ਦਾ ਏਰੀਆ ਹੈ, ਉਹ ਆਪ ਬਾਰਡਰ ਹੈ, ਪਰ ਉੱਥੇ ਐਕਸਪੋਜ਼ਰ ਤੋਂ ਬਚਦੇ ਇਹਨਾਂ ਨੇ ਟਰਾਂਸ ਬਾਰਡਰ ਜਿਹੜਾ ਅੰਮ੍ਰਿਤਸਰ ਸੈਕਟਰ ਨੂੰ ਚੂਜ਼ ਕੀਤਾ, ਪਰ ਵਿੱਚ ਅਲੱਗ-ਅਲੱਗ ਕੱਟ ਆਊਟ ਲਾਏ ਹੋਏ ਆ। ਇਹ ਪਿਕਅਪ ਕਰ ਰਿਹਾ, ਕੋਈ ਦੂਸਰੇ ਅੱਗੇ ਨੂੰ ਕਰ ਰਿਹਾ, ਉਹ ਸਾਰੀ ਚੇਨ ਜਿਹੜੀ ਹੈ ਉਹ ਤੇ ਵਰਕ ਕੀਤਾ ਜਾਊਗਾ। ਸੋ ਮੈਂ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਮੈਂ ਤੁਹਾਨੂੰ ਦੱਸਿਆ ਨਹੀਂ ਜੀ, ਅੰਮ੍ਰਿਤਸਰ ਰੂਰਲ ਪਿਕਅਪ ਕਰਨ ਆਇਆ ਸੀਗਾ। ਉਹਦੇ ਚ ਅਸੀਂ ਤਾਂ ਜ਼ਿਆਦਾ ਡਿਟੇਲ ਨਹੀਂ ਸ਼ੇਅਰ ਕਰ ਰਹੇ because ਸਾਰੇ ਕੱਟ ਆਊਟ ਆਪਾਂ ਵਾਈਪ ਆਊਟ ਕਰਨੇ ਆ ਔਰ ਅੱਗੇ ਵੀ ਬੰਦਾ ਫੜਨਾ ਹੈ। ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ because ਦੇਖੋ, ਫੋਰਚੂਨਰ ਕਾਰ ਇੱਕ ਬੰਦਾ ਲੈ ਕੇ ਘੁੰਮ ਰਿਹਾ ਹੈ, ਉਹ ਵੀ ਕੰਟਰੈਕਟ ਡਰਾਈਵਰ, ਉੱਥੋਂ ਗੱਲ ਐਕਸਪਲੇਨ ਨਹੀਂ ਕੀਤੀ ਜਾ ਸਕਦੀ ਕਿ ਉਹਦੇ ਜਿਹੜੀ ਇੰਨੀ ਆਮਦਨ ਕਿੱਥੋਂ ਹੋ ਰਹੀ ਹੈ। ਉਹ ਨਹੀਂ, ਉਹ ਅਜੇ ਤੱਕ ਇਹੀ ਪਤਾ ਲੱਗਿਆ ਵੀ ਉਹਦਾ ਕੋਈ ਕਲੈਰਿਟੀ ਨਹੀਂ ਹੋਈ, ਪਰ ਉਹ ਮੈਨੂੰ ਲੱਗਦਾ ਕਿ ਨਹੀਂ ਅਜੇ ਕੰਮ ਕਰ ਰਿਹਾ ਕਿਸੇ ਹੋਰ ਤੇ। ਉਹ ਚੈੱਕ ਕਰ ਰਹੇ ਆ ਜੀ ਸਾਰੀ, ਉਹ ਇਮੀਡੀਏਟ ਤੁਹਾਡੇ ਨਾਲ ਸ਼ੇਅਰ ਕੀਤਾ ਜਾ ਰਿਹਾ। ਨੈਸ਼ਨਲ ਹੈਲਥ ਮਿਸ਼ਨ ਜਿਹੜਾ, ਉਹਦੇ ਵਿੱਚ ਇਹ ਕੰਮ ਕਰ ਰਿਹਾ।
ਸਰ, 3 ਮਹੀਨੇ ਤੋਂ ਕੰਮ ਕਰ ਰਿਹਾ,
ਦੇਖੋ, ਅਜੇ ਇੰਨਾ ਕਹਿਣਾ ਐਗਜ਼ੈਕਟ ਨਹੀਂ ਹੈ, ਪਰ ਡੈਫੀਨੇਟਲੀ 3 ਮਹੀਨੇ 'ਚ ਮੈਨੂੰ ਲੱਗਦਾ ਕਾਫੀ ਵਾਰੀ ਇਹਨੇ ਚੱਕਰ ਲਾਏ ਹੋਣੇ ਆ। ਹਾਂ, 5 ਕਿਲੋ 100 ਗ੍ਰਾਮ ਹੈ ਜੀ, ਔਰ ਅੱਛੀ ਹੈ, ਔਰ ਇਹਨੂੰ ਅੱਗੇ ਵੀ ਅਸੀਂ ਵਰਕ ਕਰ ਰਹੇ ਹਾਂ ਇਹਦੇ 'ਤੇ। ਮੈਨੂੰ ਕਾਫੀ ਉਮੀਦ ਹੈ ਕਿ ਸਾਨੂੰ ਜਿਹੜਾ ਇਹ ਸਾਰਾ ਡਰੱਗ ਕਾਰਟਲ ਹੈ, ਇਹਦੀ ਜਿਹੜੀ ਲਿੰਕੇਜਸ ਨੇ, ਉਹ ਜਿਹੜੀ ਟਰਾਂਸ ਬਾਰਡਰ ਨੇ ਬੇਸਿਕਲੀ। ਹਾਂਜੀ, ਬਿਲਕੁਲ, ਤਾਂ ਹੀ ਮੈਂ ਤੁਹਾਨੂੰ ਦੱਸਿਆ ਕਿ ਕੱਟ ਆਊਟ ਡਿਫਰੈਂਟਸ ਨੇ ਇਹਨਾਂ ਨੇ ਰੱਖੇ ਹੋਏ ਆ। ਇਹ ਤਾਂ ਬੜੀ ਅੱਛੀ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸਾਡੇ ਸੀਆਈਏ ਟੀਮ ਨੇ ਕੀਤਾ, ਸੋ ਵਰਥ ਐਡਮਾਇਰਿੰਗ ਹੈ ਜੀ। ਇਹੀ ਲੱਗ ਰਿਹਾ ਜੀ, ਕਿਉਂਕਿ ਉਹ ਕੱਟ ਆਊਟਸ ਅੱਗੇ ਨੇ, ਉਹਨਾਂ ਨੂੰ ਫੜਿਆ ਜਾਊਗਾ ਸਾਰਾ। ਇਹ ਪਤਾ ਕਰਨਾ ਪਊਗਾ, ਮੈਂ ਤਾਂ ਨਹੀਂ ਧਿਆਨ ਦਿੱਤਾ ਜੀ। ਮੈਰਿਡ ਹੈ, ਕੰਟੋਨਮੈਂਟ ਏਰੀਏ ਤੋਂ ਹਰਕਾ ਰੋਡ। ਠੀਕ ਹੈ ਜੀ, thank you.